ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਪਰਿਵਾਰ ਨਾਲ ਬੜੀ ਹਮਦਰਦੀ ਜਤਾਈ ਹੈ ਤੇ ਇਸੇ ਤਰੀਕੇ ਉਮੀਦ ਕਰਦੇ ਹਾਂ, ਜਿੰਨਾ ਚਿਰ ਇਨਸਾਫ ਨਹੀਂ ਮਿਲਦਾ, ਤੁਸੀਂ ਇਸੇ ਤਰੀਕੇ ਇਸ ਪਰਿਵਾਰ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੋਗੇ। ਇੰਨੀਆਂ ਕੁ ਬੇਨਤੀਆਂ ਕਰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੰਨੇ ਮੇਰੇ ਵੀਰ ਭੈਣਾਂ ਅੱਜ ਇੱਥੇ ਉਹਨਾਂ ਮਾਸੂਮ ਬੱਚਿਆਂ ਦਾ ਇਨਸਾਫ ਲੈਣ ਲਈ ਹਾਅ 'ਚ ਨਾਅਰਾ ਮਾਰਨ ਵਾਸਤੇ ਇਕੱਠੇ ਹੋਏ, ਤੁਹਾਡੇ ਤੋਂ ਕੋਈ ਗੱਲ ਅਸੀਂ ਪੁੱਛਣੀ ਚਾਹੁੰਦੇ ਆ ਵੀ ਸਾਨੂੰ ਲੱਗ ਰਿਹਾ ਹੈ ਪ੍ਰਸ਼ਾਸਨ ਸਵੇਰੇ ਆ ਰਿਹਾ ਹੈ। ਮਾਂ ਪਿਓ ਨੇ ਉਹਨਾਂ ਨੂੰ ਇੱਥੋਂ ਲਿਜਾ ਕੇ ਭਗਵੰਤ ਮਾਨ ਦੇ ਕੋਲ ਲਿਜਾਇਆ ਜਾਏ, ਉਹਨਾਂ ਦੀ ਗੱਲ ਕਰਾਈ ਜਾਏ, ਕੀ ਆਪਾਂ ਸਹਿਮਤ ਆ ਵੀ ਉੱਥੇ ਚਲੇ ਜਾਣ? ਸੋ ਅਸੀਂ ਜਿਹੜੇ ਲੋਕ ਧੁੱਪ ਦੇ ਵਿੱਚ ਤਪਦੀ ਸੜਕ ਦੇ ਉੱਤੇ ਬੈਠੇ ਨੇ, ਉਹਨਾਂ ਦੀ ਜ਼ਰੂਰੀ ਰਾਏ ਜਾਣਨੀ ਸੀਗੀ। ਇਹ ਗੱਲ ਪਿੱਛੇ ਚੱਲ ਰਹੀ ਸੀ ਵੀ ਹੋ ਸਕਦਾ ਉਹਨਾਂ ਨੂੰ ਉੱਥੇ ਪ੍ਰਸ਼ਾਸਨ ਲਿਜਾਣ ਦੀ ਫਿਰਾਕ ਵਿੱਚ ਹੋਏ ਵੀ ਇੱਥੋਂ ਆਪਾਂ ਮਾਂ ਪਿਓ ਨੂੰ ਲਿਜਾ ਕੇ ਇੱਕ ਸਾਈਡ ਤੇ, ਜਿਵੇਂ ਕੱਲ੍ਹ ਡੀਸੀ ਸਾਹਿਬ ਲੈ ਗਏ ਸੀ, ਵੀ ਸਾਈਡ ਤੇ ਹੋ ਕੇ ਗੱਲ ਕਰਾਈ ਜਾਏ। ਪਰ ਲੋਕਾਂ ਦੀ ਇਹ ਉਮੰਗ ਹੈ, ਲੋਕਾਂ ਦੀ ਆਵਾਜ਼ ਹੈ ਵੀ ਜੇ ਭਗਵੰਤ ਮਾਨ ਨੇ ਆਉਣਾ ਤਾਂ ਇੱਥੇ ਧਰਨੇ 'ਚ ਆਏ, ਇੱਥੇ ਆ ਕੇ ਲੋਕਾਂ ਦੀ ਗੱਲ ਸੁਣੇ, ਇੱਥੇ ਆ ਕੇ ਲੋਕਾਂ ਦਾ ਦਰਦ ਸਮਝੇ। ਉਹੀ ਹੈ ਨਾ, ਸਾਰਿਆਂ ਦਾ ਉਹੀ ਹੈ। ਸੋ
ਤੁਸੀਂ ਜਾ ਕੇ ਬੇਨਤੀ ਕਰੋ।
ਸੋ ਸਾਡੇ ਐਕਸੀਡੈਂਟ ਹੋਇਆ ਸੀ, ਉਹਨਾਂ ਨੇ ਬਿਨਾਂ ਵਜ੍ਹਾ ਤੋਂ ਰਾਤ ਨੂੰ ਉਹਨਾਂ ਦੇ ਪੁੱਤਰ ਨੂੰ, ਦੋਨਾਂ ਨੂੰ ਬਹੁਤ ਮਾਰ ਕੁਟਾਈ ਕਰੀ। ਉਹਦੇ ਵਿੱਚ ਆਪਾਂ ਵੀ ਅੱਜ ਇਹ ਵੀ ਸਾਡੇ ਵਿੱਚ ਆਏ ਨੇ ਹਾਅ ਦਾ ਨਾਅਰਾ ਮਾਰਨ ਵਾਸਤੇ, ਉਹਨਾਂ ਬੱਚਿਆਂ ਦੇ ਸੋਗ ਵਾਸਤੇ ਸਾਡੇ ਵਿੱਚ ਪਹੁੰਚੇ ਨੇ, ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਸੋ ਹੁਣ ਦਰਸ਼ਨ ਸਿੰਘ ਜੀ ਮੈਨ, ਸਿਰਫ 3 ਮਿੰਟ ਵਾਸਤੇ, ਸਮੇਂ ਦਾ ਖਿਆਲ ਰੱਖਿਆ ਜਾਏ।
ਜਵਾਬ ਦੇਣਾ ਤੁਸੀਂ ਮਾਵਾਂ ਇੱਥੇ, ਅਸੀਂ ਮਾਵਾਂ ਬੈਠੀਆਂ ਹੁਣ, ਅਸੀਂ ਮਾਵਾਂ ਹਟਣ ਵਾਲੀਆਂ ਨਹੀਂ ਹਾਂ।
ਬੁਲਾਰੇ ਬਹੁਤ ਨੇ।
ਤੁਹਾਨੂੰ ਦੁਰਗਾ ਤੇ ਚੰਡੀ ਬਣਨਾ ਪਏਗਾ ਸਾਡੇ ਬੱਚਿਆਂ ਲਈ ਇਨਸਾਫ ਲੈਣ। ਮੈਂ ਆਪਣੇ ਬੱਚੇ ਲਈ ਦੁਰਗਾ ਬਣੀ ਹਾਂ ਨਾ, ਤੇ ਤੁਹਾਨੂੰ ਵੀ ਦੁਰਗਾ ਚੰਡੀ ਬਣਨਾ ਮੈਂ ਆਪਣੀ ਫੈਮਿਲੀ ਲਈ
ਪਾਣੀ ਦੀ ਬਹੁਤ ਜ਼ਰੂਰਤ ਹੈ। ਇਸ ਕਰਕੇ ਕੋਈ ਵੀ ਐਸੀ ਚੀਜ਼ ਵੇਸਟ ਨਾ ਕੀਤੀ ਜਾਏ ਵੀ ਅੱਧੀ ਬੋਤਲ ਪੀ ਕੇ ਅੱਧੀ ਸਿੱਟੀ ਜਾਏ।
ਤੁਸੀਂ ਦੁਰਗਾ ਚੰਡੀ ਨਹੀਂ ਬਣੋਗੇ, ਤੁਹਾਨੂੰ ਇਨਸਾਫ ਨਹੀਂ ਮਿਲੇਗਾ। ਮੈਂ ਤੁਹਾਨੂੰ ਇਹ ਦੱਸ ਰਹੀ ਹਾਂ, ਮੈਨੂੰ ਪਤਾ ਮੈਂ 70 ਦਿਨ ਰੋਂਦੀ ਰਹੀ ਹਾਂ, ਮੇਰੇ ਬੱਚੇ ਦੇ ਨੀਲੋਂ ਨੀਲ ਕੀਤਾ। ਹੋਰ ਇਹ ਪੋਲੀਟੀਕਲ ਪਾਰਟੀਆਂ, ਲੇਡੀਜ਼, ਇੱਥੇ ਦੇ ਸੀਨੀਅਰ ਲੀਡਰਸ ਹਨ ਜਿਨ੍ਹਾਂ ਨੇ ਮੈਨੂੰ ਅਪਰੋਚ ਕੀਤੀ ਔਰ ਮੇਰੇ ਬ੍ਰਦਰ ਤੱਕ ਨੂੰ ਬੋਲਿਆ ਗਿਆ ਕਿ ਕੰਪਰੋਮਾਈਜ਼ ਕਰਾਇਆ ਜਾਏ। ਕੰਪਰੋਮਾਈਜ਼ ਕਰ ਲਏ ਇਹ ਪੋਲੀਟੀਸ਼ੀਅਨਸ ਵੇਖੇ, ਮਤਲਬ ਇਦਾਂ ਦੇ ਲੋਕੀ ਵੀ ਹੈਗੇ ਨੇ ਕੰਪਰੋਮਾਈਜ਼, ਜਿੱਥੇ ਸਾਡੇ ਬੱਚੇ ਮਰ ਗਏ ਤੇ ਅਸੀਂ ਕੰਪਰੋਮਾਈਜ਼ ਕਰਾਂਗੇ? ਮੈਨੂੰ ਕਹਿੰਦੇ ਪੈਸੇ ਲੈ ਲਓ, ਪੈਸੇ ਲੈ ਲਓ, ਮੇਰੇ ਬੱਚੇ
ਕਿਉਂਕਿ ਇਹ ਬੱਚਿਆਂ ਦਾ
ਸਾਡੇ ਬੱਚਿਆਂ ਦੀ ਕੀਮਤ 2 ਲੱਖ ਸੀ, ਕਰੋੜ ਰੁਪਇਆ ਲੈ ਲੈ ਕੇ
ਸੱਤ ਪਰਿਵਾਰ ਮਾੜੇ ਸਿਸਟਮ ਨੇ, ਮਾੜੀਆਂ ਸਰਕਾਰਾਂ ਨੇ ਪੂਰਾ ਪਰਿਵਾਰ ਹੀ ਖਤਮ ਕੀਤਾ।
ਕਰੋੜ ਕੀ, ਅਸੀਂ ਸਾਰੀ ਜਨਤਾ, ਹਰ ਇੱਕ ਬੰਦਾ ਤੁਹਾਨੂੰ 1-1 ਲੱਖ ਰੁਪਏ ਦੇਗਾ। ਪੂਰਾ ਪੰਜਾਬ ਆ ਕੇ ਇੱਥੇ ਫੜ ਕੇ ਉਹਨਾਂ ਨੂੰ ਇੱਥੇ ਸਜ਼ਾ ਦਿਓ। ਕਿਸੇ ਦੇ ਬੱਚੇ, ਸਾਰੇ ਪੰਜਾਬ ਦੇ ਬੱਚੇ ਤੁਸੀਂ ਪਹਿਲੇ ਗੋਲੀਆਂ ਮਾਰ ਦਿਓ, ਕਿਸੇ ਦੇ ਬੱਚਿਆਂ ਨੂੰ ਗੋਲੀਆਂ ਮਾਰੋ, ਕਿਸੇ ਨੂੰ ਐਕਸੀਡੈਂਟ ਤੇ ਮਾਰ ਦਿਓ, ਕਿਸੇ ਨੂੰ ਇਲੈਕਟ੍ਰਿਕ ਸ਼ੌਕ ਦੇ ਕੇ ਮਾਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਜਾਬ ਦੀ ਸਾਰੀ ਔਰਤਾਂ ਖੜੇ ਹੋ ਜਾਓ, ਦੁਰਗਾ ਤੇ ਚੰਡੀ ਬਣ ਜਾਓ, ਨਹੀਂ ਤਾਂ ਤੁਹਾਡੇ ਸਾਰੇ, ਅੱਜ ਸਾਡੇ ਬੱਚੇ ਮਰੇ, ਕੱਲ੍ਹ ਤੁਹਾਡੇ ਬੱਚੇ ਮਰਨਗੇ। ਅੱਜ ਖੜੇ ਹੋਣ ਦੀ ਲੋੜ ਹੈ ਪੰਜਾਬ ਦੀ ਔਰਤਾਂ ਨੂੰ। ਆਪਾਂ ਸਾਰੇ ਇੱਕ, ਅਸੀਂ ਸਿਵਲ ਇੱਕ, we are human beings. ਸਭ ਤੋਂ ਪਹਿਲੇ ਅਸੀਂ ਪੰਜਾਬ ਦੇ ਨਾਗਰਿਕ ਹਾਂ। ਸਾਨੂੰ ਪੋਲੀਟੀਸ਼ੀਅਨ ਜਾਂ ਕੀ ਹੈ, ਸਾਨੂੰ ਉਸ ਨਾਲ ਮਤਲਬ ਨਹੀਂ ਹੈ, ਸਾਨੂੰ ਮਤਲਬ ਹੈ ਇਨਸਾਫ ਨਾਲ। ਅਸੀਂ ਇੱਕ ਔਰਤ ਹਾਂ, ਔਰ ਮੈਂ ਤੁਹਾਨੂੰ ਦੱਸਾਂ, ਜਦੋਂ ਔਰਤ ਦੁਰਗਾ ਚੰਡੀ, ਮੈਂ ਆਪਣੇ ਫੈਮਿਲੀ ਲਈ ਦੁਰਗਾ ਤੇ ਚੰਡੀ ਬਣੀ ਹਾਂ, ਤੇ ਅੱਜ 80 ਦਿਨ ਹੋ ਗਏ, ਇਹ ਪੰਜ ਜਿਹੜੇ ਸਾਲੇ ਗੁੰਡੇ ਖਾਕੀ ਆਤੰਕਵਾਦੀ ਅਜੇ ਤੱਕ ਫੜੇ ਨਹੀਂ ਗਏ। ਠੀਕ ਹੈ, ਅਜੇ ਤੱਕ ਮੈਂ ਹਰ ਰੋਜ਼ ਆਪਣਾ ਆਫਿਸ ਛੱਡ ਕੇ ਬੱਚਾ ਮੈਂ ਘਰੋਂ ਬਾਹਰ ਨਹੀਂ ਨਿਕਲਣ ਦਿੰਦੀ ਆਪਣਾ, ਕਿ ਕੱਲ੍ਹ ਮੇਰੇ ਬੱਚੇ ਨੂੰ ਨਾ ਮਾਰ ਦੇ। ਇੱਥੇ ਤੁਸੀਂ ਬੱਚੇ ਮਰ ਗਏ, ਕਿਸੇ ਦਾ 2 ਲੱਖ ਰੁਪਏ ਕੰਪਨਸੇਸ਼ਨ ਲਈ ਅਸੀਂ ਬੈਠੇ ਹਾਂ ਇੱਥੇ।
ਬੇਨਤੀ ਹੈ, ਸਟੇਜ ਤੋਂ ਦੇ ਦਾਂਗੇ, ਤੋਂ ਬਾਅਦ ਥੋੜਾ ਜਿਹਾ ਇੱਕ ਵਾਰੀ ਰੁਕ ਜਾਓ, ਸਟੇਜ ਤੋਂ ਦੇ ਦਾਂਗੇ।
ਏਦਾਂ ਨਹੀਂ, ਮਾਈਕ ਤੇ, ਏਦਾਂ ਹੈ, ਮਾਈਕ ਤੇ ਦੇਖੋ ਮੀਡੀਆ, ਇਸ ਦੇ ਵਿੱਚ ਕੋਈ ਮੈਨੂੰ ਉਹ ਨਹੀਂ ਹੈ। ਅਸੀਂ ਫੈਮਿਲੀ ਨਾਲ ਖੜੇ ਹਾਂ। ਤੁਸੀਂ ਜਦ ਤੱਕ ਬੋਲੋਗੇ, ਤੁਹਾਨੂੰ ਇਨਸਾਫ ਦੇਣ ਲਈ ਮੈਂ ਤੁਹਾਡੇ ਨਾਲ ਐਜ਼ ਪੰਜਾਬ ਦੀ ਇੱਕ ਔਰਤ ਮਾਂ ਖੜੀ ਹੈ, ਮਾਂ ਦੇ ਨਾਲ ਮਾਂ ਖੜੀ ਰਹੇਗੀ, ਮੈਂ ਤੁਹਾਡੇ ਨਾਲ ਖੜੀ ਹਾਂ ਜਦ ਤੱਕ ਤੁਹਾਨੂੰ ਇਨਸਾਫ ਨਹੀਂ ਮਿਲੇਗਾ।
ਯਾਰ, ਮੇਰਾ ਮੀਡੀਆ ਵਾਲੇ ਵੀਰਾਂ ਨੂੰ ਬੇਨਤੀ ਹੈ ਯਾਰ, ਪਿੱਛੇ ਹੋ।
ਬੱਚਿਆਂ ਨੂੰ ਇਨਸਾਫ ਦਿਓ, ਇਨਸਾਫ ਦਿਓ। ਪੰਜਾਬ ਸੀਐਮ ਮਾਨ ਇੱਥੇ ਆਏ ਔਰ ਮਾਫੀ ਮੰਗੇ ਕਿ ਜੋ ਉਸਨੇ ਕੀਤਾ ਹੈ।
ਜੀ ਵਿੱਚ ਆਏ ਨੇ, ਇਹਨਾਂ ਨੂੰ ਵੀ ਕਰਾਂਗੇ। ਅਸੀਂ ਵੀ ਇਹਨਾਂ ਦੇ ਰਾਹ ਦੇ ਵਿੱਚ ਨਾਅਰਾ ਮਾਰਨ ਵਾਸਤੇ ਲਗਾਤਾਰ ਇਹਨਾਂ ਦੇ ਧਰਨੇ ਦੇ ਵਿੱਚ ਸ਼ਾਮਲ ਰਹੇ ਹਾਂ, ਪਰ ਇਸ ਧਰਨੇ ਦੀ ਰੂਪਰੇਖਾ ਜਿਹੜੀ ਹੈ, ਇਹ ਸਟੇਜ ਦੀ ਮਰਿਆਦਾ ਨੂੰ ਨਾ ਭੰਗ ਕੀਤਾ ਜਾਵੇ। ਇਹ ਤਾਂ ਕੋਈ ਜਿਵੇਂ ਕੋਈ ਤਮਾਸ਼ਾ ਇੱਕਦਮ ਬਣ ਗਿਆ, ਮੀਡੀਆ ਵਾਲੇ ਆ ਗਏ, ਇਹ ਰੱਖ ਕੀਤਾ, ਤੁਹਾਨੂੰ ਬੋਲਿਆ, ਪਰ ਮਾਈਂਡ ਨਾ ਕਰਿਓ, ਤੁਹਾਨੂੰ ਟਾਈਮ ਦੇਵਾਂਗੇ, ਬੋਲੋ ਆਪਣਾ, ਤੁਹਾਨੂੰ 5 ਮਿੰਟ ਦੇਵਾਂਗੇ, 7 ਮਿੰਟ ਦੇਵਾਂਗੇ, ਜਿਹੜਾ ਟਾਈਮ ਲੈਣਾ ਤੁਸੀਂ, ਪਰ ਐ ਨਾ ਸਾਰੇ ਹਿਲਾ ਦੇ ਲੋਕ, ਸਾਰੇ ਲੋਕਾਂ ਦੇ।